ਪਹਿਲੀ ਤਰੀਕ ਸੀ ਗੋਲੀਕਾਂਡ ਬਹਿਬਲ ਕਲਾਂ ਨੂੰ ਲੈ ਕੇ। ਕਈ ਤੱਥ ਸਾਹਮਣੇ ਆਏ ਆ ਦੇਖਣ ਨੂੰ। ਇਹ ਵੀ ਹੋਇਆ ਕਿ ਉੱਥੇ ਉਹ ਸਾਰੇ ਜਿਹੜੇ ਜ਼ਿੰਮੇਵਾਰ ਇਨਸਾਨ ਸੀ ਉੱਥੇ ਪਹੁੰਚੇ ਆ, ਉਹਨਾਂ ਨੇ ਆਪਣੀ ਜਿਹੜੀ ਆ ਹਾਜ਼ਰੀ ਜੱਜ ਸਾਹਿਬ ਦੇ ਅੱਗੇ ਲਵਾਈ ਆ। ਪਰ ਵੱਡੀ ਤਰਾਸਦੀ ਦੀ ਗੱਲ ਨਿਕਲ ਕੇ ਇਹ ਆਈ ਆ ਕਿ ਅਸੀਂ ਅੱਜ ਚੰਡੀਗੜ੍ਹ ਵੀ ਪਹੁੰਚ ਗਏ ਹਾਂ, ਅਸੀਂ ਫਰੀਦਕੋਟ ਵੀ ਪਹੁੰਚਦੇ ਰਹੇ ਹਾਂ। ਹਰ ਇੱਕ ਜਗ੍ਹਾ ਦੇ ਉੱਤੇ ਇਸ ਇਨਸੀਡੈਂਟ ਦੇ ਉੱਤੇ ਸਰਕਾਰ ਨੂੰ ਤੇ ਉਹਨਾਂ ਦੋਸ਼ੀਆਂ ਨੂੰ ਘੇਰਨ ਦੇ ਲਈ ਅਸੀਂ ਆਪਣੀ ਚਾਰਾਜੋਈ ਜਿਹੜੀ ਕਰਦੇ ਰਹੇ ਹਾਂ। ਨਿਰਾਸ਼ਾ ਇਸ ਗੱਲ ਦੇ ਉੱਤੇ ਪੈਂਦੀ ਆ ਕਿ ਅਸੀਂ ਤਾਂ ਆਪਣੇ ਬਲਬੂਤੇ ਦੇ ਨਾਲ ਹਰ ਜਗ੍ਹਾ ਦੇ ਉੱਤੇ ਚਾਰਾਜੋਈ ਕਰਦੇ ਹਾਂ, ਕੀ ਸਰਕਾਰਾਂ ਜਿਹੜੇ ਵਿਸ਼ੇ ਦੇ ਉੱਤੇ ਆਈਆਂ ਉਹ ਆਪਣਾ ਇਸ ਦੇ ਉੱਤੇ ਬਾਖੂਬੀ ਚੰਗਾ ਪੱਖ ਰੱਖਦੀਆਂ? ਅੱਜ ਵੀ ਉਹੀ ਸਾਡੇ ਸਾਹਮਣੇ ਹੋਇਆ। ਦੋਸ਼ੀ ਇਹ ਗੱਲ ਮੰਗ ਰਹੇ ਆ ਕਿ ਜਾਂਚ ਅਧੂਰੀ ਨਹੀਂ ਤੇ ਟ੍ਰਾਇਲ ਨਹੀਂ ਚੱਲਣਾ ਚਾਹੀਦਾ, ਜਾਂ ਜਾਂਚ ਕਿੰਨੀ ਹੋ ਗਈ ਸਾਨੂੰ ਦੱਸੋ, ਜਾਂਚ ਦੀ ਕੀ ਸਟੇਟਸ ਆ ਸਾਨੂੰ ਦੱਸੋ। ਉਹ ਕਿਹੜਾ ਦੋਸ਼ੀ ਮੰਗ ਰਿਹਾ? ਉਹ ਹੈ ਚਰਨਜੀਤ ਸ਼ਰਮਾ, ਜਿਹੜਾ ਬਹਿਬਲ ਕਲਾਂ ਦਾ, ਜਿਹਨੇ ਬਹਿਬਲ ਕਲਾਂ ਗੋਲੀਆਂ ਮਾਰ ਕੇ ਬੰਦੇ ਮਾਰੇ ਆ, ਉੱਥੇ ਅਨੇਕਾਂ ਲੋਕ ਜ਼ਖਮੀ ਕੀਤੇ ਆ। ਉਹਨਾਂ ਵੱਲੋਂ ਕੋਰਟ ਦੇ ਵਿੱਚ ਇੱਕ ਐਪਲੀਕੇਸ਼ਨ ਲਾਈ ਜਾਂਦੀ ਆ ਕਿ ਇਹਦਾ ਸਟੇਟਸ ਦੱਸਿਆ ਜਾਵੇ ਵੀ ਕਿੰਨੇ ਚਲਾਨ ਆਉਣੇ ਆ ਜਾਂ ਕੀ ਨਹੀਂ ਆਉਣੇ ਆ, ਜਾਂ ਜਾਂਚ ਕੰਪਲੀਟ ਆ। ਪਰ ਸਰਕਾਰ 1 ਸਾਲ ਦੀ ਸੁੱਤੀ ਪਈ ਆ। 1 ਸਾਲ ਦੀ ਕਿਉਂ ਸੁੱਤੀ ਪਈ ਆ? 29/7/2024 ਦਾ ਜਿਹੜਾ ਇਹ ਮੇਰੇ ਹੱਥ ਦੇ ਵਿੱਚ ਪੇਪਰ ਆ, ਜਿਹੜਾ ਰਿਕਾਰਡ ਤੇ ਆ, ਜਿਹੜਾ ਪੋਰਟਲ ਤੇ ਪਿਆ, ਤੁਸੀਂ ਕੱਢ ਕੇ ਪੜ੍ਹ ਸਕਦੇ ਹੋ। ਤਾਂ ਸ਼ਰਮਸਾਰ ਗੱਲ ਇਹ ਹੈ ਕਿ ਸਾਲ ਇੱਕ ਇਹਨਾਂ ਨੂੰ ਇਹ ਹੋ ਗਿਆ ਕਿ ਇਹ ਸਟੇਟਸ ਰਿਪੋਰਟ ਹੀ ਨਹੀਂ ਦੇ ਸਕੇ, ਤੇ ਦੂਜੇ ਪਾਸੇ ਅੱਜ ਡਰਾਮਾ ਰਚਿਆ ਜਾ ਰਿਹਾ ਇੱਕ ਕਾਨੂੰਨ ਲਿਆਉਣ ਨੂੰ ਲੈ ਕੇ। ਜਿਹੜੇ ਵਿਸ਼ੇ ਦੇ ਉੱਤੇ ਸਰਕਾਰ ਆਉਂਦੀ ਆ, ਉਹ ਵਿਸ਼ੇ ਦੇ ਉੱਤੇ ਕਾਨੂੰਨ 3.5 ਸਾਲ ਬਾਅਦ ਬਣਾਉਣ ਜਾ ਰਹੀ ਆ, ਲੋਕਾਂ ਦੇ ਵਿੱਚ ਪ੍ਰਚਾਰਿਆ ਜਾ ਰਿਹਾ। ਬਣਨਾ ਜਾਂ ਨਹੀਂ ਬਣਨਾ ਉਹ ਬਾਅਦ ਦੀ ਗੱਲ ਆ। ਪਰ ਮੈਂ ਸਮੁੱਚੇ ਪੰਜਾਬੀਆਂ ਨੂੰ, ਸਮੁੱਚੇ ਸਿੱਖਾਂ ਨੂੰ ਤੇ ਸਮੁੱਚੇ ਗੁਰੂ ਸਾਹਿਬ ਦਾ ਦਰਦ ਰੱਖਣ ਵਾਲੇ ਲੋਕਾਂ ਨੂੰ ਇੱਕੋ ਗੱਲ ਕਹਿਣੀ ਚਾਹੁੰਦਾ ਕਿ ਜਿਹੜੇ ਲੋਕ ਹਜੇ ਤੱਕ 3.5 ਸਾਲ ਤੱਕ ਇੱਕ ਜਾਂਚ ਨਹੀਂ ਪੂਰੀ ਕਰ ਸਕੇ, ਉਹ ਇਨਸਾਫ ਕਿੱਥੋਂ ਕਰ ਸਕਣਗੇ? ਉਹ ਕਾਨੂੰਨ ਬਣਾ ਕੇ ਲਾਗੂ ਕਿੱਥੋਂ ਕਰ ਸਕਣਗੇ? ਉਹ ਸਿਰਫ ਸਾਡੀਆਂ ਭਾਵਨਾਵਾਂ ਦੇ ਨਾਲ ਖੇਡ ਕੇ, ਸਾਡੇ ਲੋਕਾਂ ਨੂੰ ਗੁੰਮਰਾਹ ਕਰਕੇ ਸੱਤਾ ਦੇ ਵਿੱਚ ਆਉਣ ਦੇ ਲਈ ਇੱਕ ਜਰੀਆ ਬਣਾਇਆ ਗਿਆ ਸੀ। ਤੇ ਅੱਜ ਇਹਨਾਂ ਦੇ ਰਹਿੰਦੇ ਸਮੇਂ ਦੇ ਵਿੱਚ ਸਾਨੂੰ ਇਹਨਾਂ ਲੋਕਾਂ ਨੂੰ ਸਵਾਲ ਕਰਨ ਦੀ ਲੋੜ ਹੈ। 92 93 ਐਮਐਲਏ ਆਪਣੇ ਪਿੰਡਾਂ 'ਚ ਹੀ ਆਉਂਦੇ ਆ ਇਹਨਾਂ ਦੇ, ਉਹਨਾਂ ਨੂੰ ਵੀ ਉੱਥੇ ਸਵਾਲ ਕਰਨ ਦੀ ਲੋੜ ਹੈ। ਤੇ ਮੈਂ ਆਪਣੇ ਮਾਧਿਅਮ ਰਾਹੀਂ ਆ ਸਾਰੇ ਸੱਜਣਾ ਮਿੱਤਰਾਂ ਨੂੰ ਇੱਕੋ ਗੱਲ ਕਹਿਣੀ ਚਾਹੁੰਦਾ ਕਿ ਜੇ ਸਰਕਾਰ ਇਸ ਸਮੇਂ ਰਹਿੰਦਿਆਂ ਆਹ ਚੀਜ਼ਾਂ ਤੋਂ ਪਰਦਾ ਨਹੀਂ ਚੱਕਦੀ, ਆਪਣੇ ਸਾਹਮਣੇ ਆ, ਆਪਾਂ ਨੂੰ ਦਿਖਾਇਆ ਕੁਝ ਹੋਰ ਜਾਂਦਾ ਤੇ ਹੁੰਦਾ ਕੁਝ ਹੋਰ ਆ। ਪਿੱਛੇ ਵੀ ਜਿਹੜੀਆਂ ਗੱਲਾਂ ਤੇ ਕਰਕੇ ਆਏ ਆ ਉਹ ਤਾਂ ਹੋਈਆਂ ਨਹੀਂ, ਨਵੀਆਂ ਬਣਾਈਆਂ ਜਾਂਦੀਆਂ, ਨਵੀਆਂ ਕਹੀਆਂ ਜਾਂਦੀਆਂ। ਤਾਂ ਮੈਂ ਸਮੁੱਚੀਆਂ ਪੰਜਾਬੀਆਂ ਨੂੰ, ਸਿੱਖ ਸੰਗਤਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਸਰਕਾਰ ਆ ਜਿਹੜੀ ਇਸ ਮਸਲੇ ਨੂੰ ਸੀਰੀਅਸ ਲਵੇ, ਇਹਦੇ ਉੱਤੇ ਇਨਸਾਫ ਕਰਨ ਵਾਲੀ ਗੱਲ ਕਰੇ ਤੇ ਦੋਸ਼ੀਆਂ ਦੇ ਉੱਤੇ ਕਾਰਵਾਈਆਂ ਹੋ ਸਕਣ। ਅੱਧਾ ਅੱਧਾ ਕੇਸ ਫਰੀਦਕੋਟ ਦੀ ਅਦਾਲਤ 'ਚ ਪਿਆ, ਅੱਧਾ ਚੰਡੀਗੜ੍ਹ ਪਿਆ, ਬੇਅਦਬੀ ਵਾਲਾ ਅੱਧਾ ਕੁ ਕਿਤੇ ਫਿਰਦਾ, ਅੱਧਾ ਕੁ ਕਿਤੇ ਫਿਰਦਾ। ਸੋ ਇਹਨੂੰ ਫਾਸਟ ਟਰੈਕ ਤੇ ਲਿਆ ਕੇ ਡੇ ਬਾਈ ਡੇ ਹੈਰਿੰਗ ਕਰਕੇ ਜਲਦੀ ਤੋਂ ਜਲਦੀ ਆ ਜਿਹੜੇ ਇਹਨਾਂ ਦੋਸ਼ੀਆਂ ਦੇ ਉੱਤੇ ਕਾਰਵਾਈ ਕਰਨੀ ਚਾਹੀਦੀ ਹੈ।